ਹਾਂਜੀ, ਆਪਾਂ ਕੁਲਚਿਆਂ ਵਾਸਤੇ ਆਹ ਆਲੂ ਉਬਾਲ ਲਏ ਸੀਗੇ, ਠੀਕ ਹੈ, ਜਿਨ੍ਹਾਂ ਨੂੰ ਆਪਾਂ ਹੌਲੀ ਹੌਲੀ ਮੈਸ਼ ਕਰਾਂਗੇ। ਬਿਲਕੁਲ ਇਹਦੇ ਵਿੱਚ ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ, ਇੰਨੇ ਜ਼ਿਆਦਾ ਤਰੀਕੇ ਨਾਲ ਮੈਸ਼ ਕਰਨੇ ਨੇ। ਜੇ ਕੱਦੂਕਸ ਕਰਨੇ ਤੁਹਾਡੀ ਮਰਜ਼ੀ ਹੈ, ਤੁਸੀਂ ਕੱਦੂਕਸ ਵੀ ਕਰ ਸਕਦੇ ਹੋ, ਨਹੀਂ ਤਾਂ ਫਿਰ ਇਹਨੂੰ ਚੰਗੀ ਤਰ੍ਹਾਂ ਮੈਸ਼। ਹਾਂਜੀ, ਆਪਾਂ ਆਲੂ ਆਪਣੇ ਮੈਸ਼ ਕਰ ਲਏ, ਠੀਕ ਹੈ ਜੀ। ਤੇ ਹੁਣ ਆਪਾਂ ਪਹਿਲਾਂ ਲਾਵਾਂਗੇ ਆਲੂਆਂ ਨੂੰ ਤੜਕਾ, ਠੀਕ ਹੈ। ਆਪਾਂ ਥੋੜਾ ਜਿਹਾ ਤੇਲ ਪਾਵਾਂਗੇ, ਜ਼ਿਆਦਾ ਵੀ ਨਹੀਂ, ਬਸ ਥੋੜਾ ਜਿਹਾ ਤੇਲ ਪਾਣਾ ਤਾਂ ਕਿ ਆਪਾਂ ਆਲੂਆਂ ਨੂੰ ਵਧੀਆ ਮਸਾਲੇਦਾਰ ਬਣਾ ਸਕੀਏ ਇਹਨਾਂ ਨੂੰ ਤੜਕਾ ਲਗਾ ਕੇ, ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਤੇਲ ਨੂੰ ਗਰਮ ਕਰ ਲਾਂਗੇ ਤਾਂ ਕਿ ਇਹਦਾ ਜਿਹੜਾ ਕੱਚਾਪਨ ਹੈ ਨਾ, ਉਹ ਨਿਕਲ ਜਵੇ, ਇਹ ਚੋਂ ਸਮੈਲ ਜੀ ਨਾ ਆਵੇ ਕੱਚੇ ਜੇ ਤੇਲ ਦੀ। ਆਪਾਂ ਪਹਿਲਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਆ ਗਿਆ। ਹਾਂਜੀ, ਆਪਣਾ ਤੇਲ ਹੈ ਜਿਹੜਾ ਉਹ ਗਰਮ ਹੋ ਚੁੱਕਿਆ, ਠੀਕ ਹੈ, ਉਹ ਚੋਂ ਕੱਚੀ ਸਮੈਲ ਨਿਕਲ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ, ਮੈਂ ਛੋਟੇ ਕੱਟ ਲਏ ਸੀਗੇ ਪਿਆਜ਼ ਛੋਟੇ ਟੁਕੜਿਆਂ 'ਚ, ਆਪਾਂ ਉਹ ਪਾਵਾਂਗੇ ਇਹਦੇ ਵਿੱਚ, ਠੀਕ ਹੈ ਜੀ। ਤੜਕਾ ਉਵੇਂ ਹੀ ਲਾਣਾ ਆਪਾਂ ਜਿਵੇਂ ਸਬਜ਼ੀ ਨੂੰ ਲਗਾਉਣੇ ਹੁੰਦੇ ਆ, ਬਸ ਇਹ ਹੈ ਵੀ ਇਹਦੇ ਵਿੱਚ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ, ਸਿਰਫ ਹਲਕਾ ਜਿਹਾ ਰੋਸਟ ਕਰਨਾ ਹੈ ਇਹਨੂੰ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ ਜਿਹੜੀ ਕੁੱਟ ਲਈ ਸੀਗੀ, ਠੀਕ ਹੈ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਹੈ, ਜਿੰਨਾ ਕੁ ਤੁਹਾਡੇ ਫੈਮਿਲੀ ਦੇ ਵਿੱਚ ਖਾਂਦੇ ਨੇ। ਜੇ ਕਰਾਰਾ ਖਾਂਦੇ ਨੇ ਤਾਂ ਕਰਾਰੀ ਪਾ ਸਕਦੇ ਹੋ, ਤਾਂ ਜ਼ਿਆਦਾ ਪਾ ਸਕਦੇ ਹੋ, ਠੀਕ ਹੈ ਜੀ। ਜੇ ਘੱਟ ਖਾਂਦੇ ਨੇ ਤਾਂ ਘੱਟ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਮਿਰਚ ਵੀ ਪਾ ਲਈ, ਠੀਕ ਹੈ ਜੀ। ਆਪਾਂ ਇਹਨੂੰ ਉਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਆਪਾਂ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਨਹੀਂ ਕਰਨਾ ਤਾਂ ਕਿ ਜਿਹੜਾ ਪਿਆਜ਼ਾਂ ਦਾ ਕਰੰਚੀਨੈਸ ਹੈ ਨਾ, ਉਹ ਰਹੇ, ਠੀਕ ਹੈ ਜੀ। ਹੁਣ ਆਪਾਂ ਗੈਸ ਨੂੰ ਆਪਣੇ ਨੂੰ ਸਿਮ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹੋਰ ਮਸਾਲੇ। ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਟ ਮਸਾਲਾ, ਜਿਹੜਾ ਕਿ ਇਹਦਾ ਮੇਨ ਇਨਗਰੀਡੀਐਂਟ ਹੈ। ਜੇ ਚਾਟ ਮਸਾਲਾ ਪਾਉਂਦੇ ਆ ਤਾਂ ਉਹਦੇ ਨਾਲ ਕੁਲਚੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਹਾਂਜੀ, ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਜੇ ਤੁਸੀਂ ਇਮਲੀ ਦਾ ਪਾਣੀ ਪਾਉਣਾ ਚਾਹੁੰਦੇ ਹੋ, ਇਮਲੀ ਦਾ ਪਾਣੀ ਵੀ ਪੈ ਸਕਦਾ ਇਹਦੇ ਵਿੱਚ, ਠੀਕ ਹੈ, ਪਰ ਮੈਂ ਪਾ ਰਹੀ ਹਾਂ ਇਹਦੇ ਵਿੱਚ ਚਾਟ ਮਸਾਲਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਗਰਮ ਮਸਾਲੇ ਦਾ, ਠੀਕ ਹੈ ਜੀ। ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਹਲਦੀ, ਸਿਰਫ ਬਿਲਕੁਲ ਥੋੜਾ ਜਿਹਾ ਰੰਗ ਦੇਣ ਵਾਸਤੇ, ਜ਼ਿਆਦਾ ਨਹੀਂ ਪਾਉਣੀ ਹੈਗੀ। ਬਿਲਕੁਲ ਥੋੜਾ ਜਿਹਾ ਇਹਦੇ ਵਿੱਚ ਮੈਂ ਪਾਉਂਗੀ ਪਾਣੀ, ਸਿਰਫ ਇੱਕ ਚਮਚ ਦੇ ਹਿਸਾਬ ਨਾਲ, ਤਾਂ ਕਿ ਜਿਹੜੇ ਮਸਾਲੇ ਨੇ ਨਾ ਉਹ ਸਾਰੇ ਆਪਸ ਦੇ ਵਿੱਚ ਮਿਲ ਜਾਣ, ਥੋੜਾ ਜਿਹਾ ਵੀ ਕੱਚਾਪਨ ਨਾ ਰਹੇ ਇਹਨਾਂ ਵਿੱਚ। ਦੇਖੋ ਜੀ, ਠੀਕ ਹੈ ਜੀ। ਦੇਖੋ, ਮਸਾਲੇ ਸਾਰੇ ਆਪਸ ਦੇ ਵਿੱਚ ਮਿਕਸ ਹੋ ਗਏ ਨਾ। ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਨੇ ਆਪਣੇ ਆਹ ਆਲੂ ਜਿਹੜੇ ਆਪਾਂ ਮੈਸ਼ ਕੀਤੇ ਸੀ। ਆਲੂਆਂ ਨੂੰ ਇਹਦੇ ਵਿੱਚ ਪਾ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ। ਮਿਕਸ ਕਰਕੇ ਫਿਰ ਉਸ ਤੋਂ ਬਾਅਦ ਵਿੱਚ ਇਹਨੂੰ ਠੰਡਾ ਕਰਨਾ ਆਪਾਂ।
ਆ ਦੇਖੋ, ਐਵੇਂ ਆਲੂ ਕੁੱਟੇ ਹੋਏ ਨਾ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਕੁਲਚਿਆਂ ਦੇ ਵਿੱਚ, ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਐਵੇਂ ਜੇ ਆਪਾਂ ਆਲੂਆਂ ਨੂੰ ਤੜਕਾ ਲਗਾ ਕੇ ਕੁਲਚੇ ਬਣਾਉਂਦੇ ਆ। ਹਾਂਜੀ, ਆਲੂ ਜਿਹੜੇ ਨੇ ਆਪਣੇ ਉਹ ਠੰਡੇ ਹੋ ਚੁੱਕੇ ਨੇ, ਠੀਕ ਹੈ। ਆਪਾਂ ਤਾਂ ਕਰਕੇ ਇਹਨੂੰ ਥਾਲ 'ਚ ਕੱਢ ਲਿਆ ਸੀ ਵੀ ਠੰਡੇ ਹੋ ਜਾਣ ਜਲਦੀ। ਤੇ ਇੱਧਰ ਆਪਾਂ ਰੱਖ ਲਿਆ ਤਵਾ। ਤਵਾ ਜਿਹੜਾ ਉਹ ਕੁਲਚਿਆਂ ਵਾਸਤੇ ਆਪਾਂ ਥੋੜਾ ਜਿਹੜਾ ਮੋਟਾ ਹੁੰਦਾ ਨਾ ਤਵਾ, ਉਹੀ ਰੱਖਿਆ, ਠੀਕ ਹੈ ਜੀ। ਇਹ ਗਰਮ ਹੋ ਰਿਹਾ ਜਦ ਨੂੰ ਜਦ ਨੂੰ ਆਪਾਂ ਨਾ ਕੁਲਚਿਆਂ ਦੇ ਜਿਹੜੇ ਬੇਸ ਨੇ ਉਹਨਾਂ ਨੂੰ ਆਪਾਂ ਕਟਿੰਗ ਕਰਕੇ ਇਹਦੇ ਵਿੱਚ ਆਲੂ ਭਰਾਂਗੇ, ਠੀਕ ਹੈ। ਆਪਾਂ ਕੁਲਚੇ ਦਾ ਬੇਸ ਲੈ ਲਿਆ, ਠੀਕ ਹੈ ਜੀ। ਜਿਹੜਾ ਨਾ ਇਧਰੋਂ ਇਹਦਾ ਦੇਖੋ, ਇੱਕ ਤਾਂ ਹੁੰਦਾ ਉੱਤੋਂ ਤੋਂ ਗੁਲਾਈ ਵਾਲਾ, ਇਹ ਪੀਸ ਇਧਰੋਂ ਨਹੀਂ ਕੱਟਣੀ ਹੈਗੀ ਸਾਈਡ ਜਿਹੜੀ ਇਧਰੋਂ ਨਾ ਐਵੇਂ ਥੋੜੀ ਫਲੈਟ ਛੱਡੀ ਹੁੰਦੀ ਹੈ, ਇਹਨਾਂ ਨੇ ਕੱਟ ਵੀ ਦਿੱਤੇ ਹੁੰਦੇ ਨੇ ਥੋੜੇ ਜਿਹੇ, ਉਧਰੋਂ ਆਪਾਂ ਕੱਟਣਾ, ਥੋੜਾ ਸ਼ਾਰਪ ਹੀ ਲੈਣਾ ਇਹਦੇ ਵਾਸਤੇ ਚਾਕੂ, ਠੀਕ ਹੈ। ਉਹਦੇ ਨਾਲ ਆਪਾਂ ਐਵੇਂ ਹੌਲੀ ਹੌਲੀ ਹੱਥ ਦੀ ਹੱਥ ਦੇ ਵਿੱਚ ਸੌਫਟ ਜਿਹਾ ਫੜ ਕੇ ਬਸ ਇਹਨੂੰ ਕਟਿੰਗ ਕਰ ਲੈਣਾ, ਠੀਕ ਹੈ ਜੀ। ਦੇਖੋ, ਕਟਿੰਗ ਹੋ ਕੇ ਐਵੇਂ ਖੋਲ ਲਿਆ ਚੰਗੀ ਤਰ੍ਹਾਂ। ਉਸ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਭਰਨੇ ਆ ਜੀ ਆਲੂ। ਹਾਂਜੀ, ਆਪਾਂ ਆਹ ਛੋਟਾ ਚਮਚ ਲੈ ਲਿਆ, ਇਹਦੀ ਮਦਦ ਦੇ ਨਾਲ ਆਪਾਂ ਇਹਦੇ ਵਿੱਚ ਆਲੂ ਭਰ ਦੇਣੇ ਨੇ। ਆਲੂ ਪੂਰੇ ਐਨ ਇਹਦੇ ਵਿੱਚ ਦਬਾ ਦਬਾ ਕੇ ਭਰਨੇ ਨੇ ਤਾਂ ਕਿ ਆਲੂਆਂ ਦਾ ਵਧੀਆ ਟੇਸਟ ਆਵੇ, ਠੀਕ ਹੈ ਜੀ। ਐਵੇਂ ਆਪਾਂ ਹੁਣ ਆਪਣੇ ਸਾਰੇ ਪਹਿਲਾਂ ਕੁਲਚੇ ਭਰ ਲੈਣੇ ਨੇ, ਫਿਰ ਆਪਾਂ ਇਹਨਾਂ ਨੂੰ ਫਰਾਈ ਕਰਦੇ ਦਿਖਾਵਾਂਗੇ, ਠੀਕ ਹੈ ਜੀ। ਐਵੇਂ ਤੁਸੀਂ ਪਹਿਲਾਂ ਸਾਰੇ ਕੁਲਚੇ ਭਰ ਕੇ ਰੱਖ ਲੈਣੇ ਨੇ। ਜਿਹੜੇ ਕੁਲ ਹਾਂਜੀ, ਜਿਹੜੇ ਕੁਲਚਿਆਂ ਦੇ ਬੇਸ ਸੀਗੇ ਉਹ ਆਪਾਂ ਸਾਰੇ ਆਲੂਆਂ ਨਾਲ ਭਰ ਲਏ, ਠੀਕ ਹੈ ਜੀ। ਆਪਾਂ ਸਾਰੇ ਦੇ ਵਿੱਚ ਆਲੂ ਭਰ ਲਏ। ਹੁਣ ਆਪਾਂ ਇਹਨਾਂ ਨੂੰ ਤਲਾਂਗੇ। ਆਪਾਂ ਤਵਾ ਰੱਖ ਲਿਆ। ਤਵਾ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਅਸੀਂ ਮੋਟਾ ਤਵਾ ਲਿੱਤਾ, ਇਹਦੇ ਵਾਸਤੇ ਜਿਹੜਾ ਸਪੈਸ਼ਲ ਤਵਾ ਆਂਦਾ ਏ। ਇਹ ਵੈਸੇ ਸਾਡਾ ਨਾ ਪੂੜਿਆਂ ਵਾਲਾ ਤਵਾ ਏ, ਮੇਰੇ ਮੰਮੀ ਹੁਣੀ ਨਾ ਇਹਦੇ ਤੇ ਪੂੜੇ ਬਣਾਉਂਦੇ ਹੁੰਦੇ ਨੇ। ਤੇ ਇਹ ਤਵੇ ਦੇ ਉੱਤੇ ਆਪਾਂ ਘਿਓ ਲਗਾ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇੱਕ ਇੱਕ ਰੱਖ ਕੇ ਕੁਲਚਾ, ਆਹ ਦੇਖੋ, ਐਵੇਂ ਨਾ ਦਬਾ ਦਬਾ ਕੇ ਇਹਨੂੰ ਐਵੇਂ ਆਪਾਂ ਰਾੜਦੇ ਜਾਣਾ, ਠੀਕ ਹੈ। ਇਹਦੇ ਤੇ ਆਪਣੇ ਤਿੰਨ ਤੋਂ ਚਾਰ ਕੁਲਚੇ ਆ ਜਾਣਗੇ ਤਵੇ ਦੇ ਉੱਤੇ, ਠੀਕ ਹੈ ਜੀ। ਪਰ ਐ ਵੀ ਇਹਨੂੰ ਦਬਾਣਾ ਜ਼ਰੂਰ ਹੈ ਤੁਸੀਂ, ਦਬਾ ਦਬਾ ਕੇ ਇਹਨੂੰ ਨਾ ਹੱਥਾਂ ਦੇ ਨਾਲ, ਫਿਰ ਓਨਾ ਹੀ ਇਹਦੇ ਵਿੱਚ ਕਰੰਚੀਪਨ ਆਊਗਾ, ਠੀਕ ਹੈ ਜੀ। ਦੇਖੋ, ਐਵੇਂ ਖੁਰਚਣੇ ਦੀ ਮਦਦ ਦੇ ਨਾਲ ਆਪਾਂ ਇਹਨੂੰ ਉਹ ਕਰ ਲੈਣਾ। ਇਹਦੇ ਉੱਤੇ ਆਪਾਂ ਘਿਓ ਹੋਰ ਲਾ ਲੈਣਾ, ਤੁਹਾਡੀ ਮਰਜ਼ੀ ਹੈ, ਅਗਰ ਤੁਸੀਂ ਮੱਖਣ ਲਗਾਉਣਾ ਮੱਖਣ ਲਗਾ ਲਓ, ਮੱਖਣ ਨਾਲ ਹੋਰ ਵੀ ਜ਼ਿਆਦਾ ਟੇਸਟ ਵੱਧ ਹੋ ਜਾਂਦਾ, ਠੀਕ ਹੈ ਜੀ। ਉਹ ਤੁਹਾਡੀ ਆਪਣੀ ਮਰਜ਼ੀ ਹੈ, ਜੋ ਤੁਹਾਨੂੰ ਟੇਸਟੀ ਲੱਗਦਾ, ਮੱਖਣ ਲਗਾਉਣਾ, ਘਿਓ ਲਗਾਉਣਾ, ਕਈ ਤੇਲ ਦੇ ਵਿੱਚ ਵੀ ਤਲਦੇ ਨੇ, ਠੀਕ ਹੈ ਜੀ। ਮੈਂ ਇਹਦੇ ਤੇ ਲਗਾ ਰਹੀ ਹਾਂ ਦੇਸੀ ਘਿਓ। ਹੁਣ ਆਪਾਂ ਇਹਨਾਂ ਨੂੰ ਐਵੇਂ ਚੰਗੀ ਤਰ੍ਹਾਂ ਰਾਲ ਲੈਣਾ ਜਦ ਤੱਕ ਇਹ ਕਰੰਚੀ ਨਾ ਹੋ ਜਾਣ। ਦੇਖੋ, ਉਤਲ ਪੁਤਲ ਕਰਕੇ ਆਪਾਂ ਇਹਨਾਂ ਨੂੰ ਰਾੜੀ ਜਾਣਾ। ਆਹ ਦੇਖੋ ਜੀ, ਕੁਲਚੇ ਆਪਣੇ ਬਿਲਕੁਲ ਕਰੰਚੀ ਹੋ ਚੁੱਕੇ ਨੇ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਐਵੇਂ ਆਪਣੀ ਪਲੇਟ ਦੇ ਵਿੱਚ ਕੱਢ ਲਾਂਗੇ। ਪਲੇਟ ਦੇ ਵਿੱਚ ਕੱਢ ਕੇ ਹੁਣ ਆਪਾਂ ਇਹਨਾਂ ਨੂੰ ਰੈਪ ਕਰਾਂਗੇ ਨੈਪਕਿਨ ਦੇ ਵਿੱਚ। ਜਦ ਨੂੰ ਪਹਿਲਾਂ ਆਪਾਂ ਦੂਜੇ ਕੁਲਚੇ ਇਹਦੇ ਤੇ ਧਰ ਦਈਏ ਤਾਂ ਕਿ ਦੂਜੇ ਕੁਲਚੇ ਰਲ ਜਾਣ ਆਪਣੇ। ਆਪਾਂ ਘਿਓ ਹੋਰ ਲਗਾਤਾ ਇਹਦੇ ਤੇ, ਇਹਦੇ ਤੇ ਆਪਾਂ ਐਵੇਂ ਰੱਖੀ ਜਾਣੇ ਨੇ ਕੁਲਚੇ, ਠੀਕ ਹੈ ਜੀ। ਐਵੇਂ ਬਸ ਇੰਨਾ ਕਹਿ ਵੀ ਇਹਨੂੰ ਤੁਸੀਂ ਐਵੇਂ ਘੁਮਾ ਕੇ ਨਾ ਦਬਾਇਓ ਜ਼ਰੂਰ, ਉਨਾ ਹੀ ਜ਼ਿਆਦਾ ਵਧੀਆ ਹੋਊਗਾ ਕੁਲਚੇ ਦਾ, ਕਰੰਚੀਨੈਸ ਉਨੀ ਜ਼ਿਆਦਾ ਵਧੀਆ ਆ ਜਾਂਦੀ ਹੈ, ਠੀਕ ਹੈ। ਠੀਕ ਹੈ, ਇਹਦੇ ਵਿੱਚ ਘਿਓ ਤੇ ਮੱਖਣ ਦੀ ਕੰਜੂਸੀ ਨਹੀਂ ਕਰਨੀ ਹੈਗੀ, ਉਹ ਤੁਸੀਂ ਪਾਉਣਾ ਸੋਹਣਾ, ਹੈ ਨਾ ਪਰੀ? ਪਰੀ ਬੂਜੀ, ਹੂੰ ਕੀ ਹੈ?
ਬੈਲੋ। ਬੈਲੋ।
ਕੀ ਨੈਣਾ ਜੀ?
ਬੈਲੋ।
ਬੈਲੋ, ਉਹ ਕੀ ਹੁੰਦਾ ਹੈ? ਬੈਲੂਨ। ਬੈਲੂਨ ਲੈ ਕੇ ਆਵਾਂਗੇ ਆਪਾਂ, ਠੀਕ ਹੈ। ਹਲੇ ਪਹਿਲਾਂ ਪਰੀ ਬਈ ਕੁਲਚੇ ਬਣਾ ਰਹੀ ਹੈ ਅੱਜ ਤਾਂ। ਪਰੀ ਰਾਣੀ ਸਾਡੀ ਕੁਲਚੇ ਬਣਾ ਰਹੀ ਹੈ, ਮੇਰੀ ਲਾਡੋ। ਹਾਂਜੀ, ਹੁਣ ਆਪਾਂ ਕੁਲਚਿਆਂ ਨੂੰ ਨਾ ਐਵੇਂ ਨੈਪਕਿਨ ਦੇ ਵਿੱਚ ਰੈਪ ਕਰ ਲਿਆ, ਠੀਕ ਹੈ। ਹੁਣ ਬੱਚੇ ਸਾਰੇ ਉੱਧਰ ਬੈਠੇ ਕਿਉਂਕਿ ਇੱਧਰ ਗਰਮੀ ਬਹੁਤ ਹੈ। ਬੱਚਿਆਂ ਨੂੰ ਕਿਹਾ ਵੀ ਤੁਸੀਂ ਆਪਣਾ ਉੱਧਰ ਏਸੀ ਲਗਾ ਕੇ ਉੱਧਰ ਰੂਮ 'ਚ ਬੈਠੋ ਸਾਰੇ ਜਾਣੇ। ਮੰਮੀ ਡੈਡੀ ਹੁਣੀ ਵੀ ਸਾਰੇ ਜਾਣੇ ਉੱਧਰ ਬੈਠੇ ਆ। ਹੁਣ ਆਪਾਂ ਸਾਰਿਆਂ ਨੂੰ ਐਵੇਂ ਕੁਲਚਿਆਂ ਨੂੰ ਸਰਵ ਕਰ ਦਾਂਗੇ, ਠੀਕ ਹੈ ਜੀ। ਬਾਕੀ ਤੁਸੀਂ ਵੀ ਘਰੇ ਬਣਾ ਕੇ ਦੇਖਿਓ, ਜਿਵੇਂ ਹੁਣ ਬੱਚੇ ਛੁੱਟੀਆਂ 'ਚ ਇਕੱਠੇ ਹੋਏ ਹੋਏ ਆ, ਬਣਾ ਕੇ ਦਿਓ ਜ਼ਰੂਰ ਬੱਚਿਆਂ ਨੂੰ, ਠੀਕ ਹੈ। ਤੁਸੀਂ ਆਪਣੇ ਘਰੇ ਵੀ ਬਣਾਓ, ਆਓ ਨਾਲੇ Aapnirasoi ਦੇ ਵਿੱਚ ਖਾਓ ਜੀ ਕੁਲਚੇ, ਟੇਸਟ ਕਰੋ। ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੈ ਤਾਂ ਸਾਡੇ ਚੈਨਲ Aapnirasoi ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਲਾਈਕ ਤੇ ਬਾਕੀ ਕਮੈਂਟ ਵੀ ਕਰਿਆ ਕਰੋ ਜੀ, ਰਿਕੁਐਸਟ ਹੈ, ਠੀਕ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਨਾਲੇ ਜੇ ਤੁਸੀਂ ਕੋਈ ਹੋਰ ਰੈਸਿਪੀ ਸਿੱਖਣਾ ਚਾਹੁੰਦੇ ਹੋ ਤਾਂ ਉਹ ਵੀ ਸਾਨੂੰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।